ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਖੀਆਂ ਗੁਰੂ ਗੋਬਿੰਦ ਸਿੰਘ ਚਮਤਕਾਰ ਸਾਖੀ ਵਿੱਚੋਂ ਸਰਵਣ ਕਰਾਈਆਂ ਜਾਂਦੀਆਂ ਹਨ। ਜਿਵੇਂ ਕਿ ਆਪਾਂ ਪਿਛਲੀਆਂ ਸਾਖੀਆਂ ਸਰਵਣ ਕੀਤਾ ਹੈ, ਰਾਜਾ ਭੀਮ ਚੰਦ ਉੱਪਰੋਂ ਉੱਪਰੋਂ ਤਾਂ ਗੁਰੂ ਸਾਹਿਬ ਜੀ ਦੇ ਨਾਲ ਪਿਆਰ ਰੱਖਦਾ ਸੀ, ਪਰ ਅੰਦਰੋਂ ਉਹ ਬਹੁਤ ਦੁਖੀ ਸੀ, ਕਿਉਂਕਿ ਉਹ ਗੁਰੂ ਸਾਹਿਬ ਜੀ ਦੀਆਂ ਬਹੁਤ ਹੀ ਸੁੰਦਰ ਵਸਤੂਆਂ, ਜਿਵੇਂ ਕਿ ਪ੍ਰਸਾਦੀ ਹਾਥੀ ਜਾਂ ਜਰੀ ਦਾ ਸ਼ਮਿਆਨਾ, ਹੋਰ ਬਹੁਤ ਸੋਹਣੀਆਂ ਸੁੰਦਰ ਸੁੰਦਰ ਵਸਤੂਆਂ ਆਪਣੇ ਕੋਲ ਕਿਸੇ ਤਰੀਕੇ ਨਾਲ ਖੋਹਣਾ ਚਾਹੁੰਦਾ ਸੀ। ਇਸ ਲਈ ਉਹ ਮਨ ਵਿੱਚ ਬੜੀ ਖਾਰ ਰੱਖਦਾ ਸੀ ਕਿ ਗੁਰੂ ਸਾਹਿਬ ਜੀ ਤੋਂ ਕਿਸੇ ਨਾ ਕਿਸੇ ਤਰੀਕੇ ਨਾਲ ਇਹ ਵਸਤੂਆਂ ਖੋਹੀਆਂ ਜਾਣ। ਜਿਵੇਂ ਗੁਰੂ ਦਰਬਾਰ ਦਾ ਵਾਤਾਵਰਨ ਆਨੰਦ, ਉਤਸ਼ਾਹ ਅਤੇ ਉਮੰਗ ਦੇ ਨਾਲ ਭਰਪੂਰ ਸੀ, ਸੰਗਤਾਂ ਆਤਮ ਨਾਲ ਲੁਪਤ ਸਨ, ਪਰ ਪਹਾੜੀ ਰਾਜਿਆਂ ਦੇ ਦਰਬਾਰਾਂ ਵਿੱਚ ਈਰਖਾ, ਵੈਰ, ਸਾਜ਼ਿਸ਼ਾਂ ਦਾ ਜ਼ੋਰ ਸੀ। ਹਰੇਕ ਰਾਜੇ ਦੀ ਇੱਛਾ ਸੀ ਮੇਰੀ ਸ਼ਕਤੀ ਵਧੇ, ਮੇਰੇ ਰਾਜ ਦਾ ਵਿਸਤਾਰ ਹੋਵੇ, ਦੂਜੇ ਰਾਜੇ ਕਮਜ਼ੋਰ ਤੇ ਬਲਹੀਣ ਹੋਣ। ਇਸ ਮੰਤਵ ਦੀ ਪ੍ਰਾਪਤੀ ਲਈ ਰਾਜ ਦਰਬਾਰ ਵਿੱਚ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ, ਕਈ ਪ੍ਰਕਾਰ ਦੇ ਜੋੜ ਤੋੜ ਹੁੰਦੇ, ਕਈ ਨਵੀਆਂ ਦੋਸਤੀਆਂ ਬਣਦੀਆਂ, ਪੁਰਾਣੇ ਮਿੱਤਰਾਨੇ ਟੁੱਟਦੇ। ਹਰ ਕੋਈ ਦੂਜੇ ਰਾਜ ਦੇ ਵਿਰੁੱਧ ਨਵੀਆਂ ਨਵੀਆਂ ਗੋਂਦਾਂ ਗੁੰਨਦਾ, ਨਵੀਆਂ ਨਵੀਆਂ ਚਾਲਾਂ ਚੱਲਦਾ। ਕਾਂਗੜੇ ਦਾ ਰਾਜਾ ਕਿਰਪਾਲ ਚੰਦ ਕਟੋਚੀਆ ਬੜਾ ਸ਼ਰਾਰਤੀ ਸੁਭਾਅ ਦਾ ਰਾਜਾ ਸੀ, ਨਿੱਤ ਨਵੀਆਂ ਸਾਜ਼ਿਸ਼ਾਂ ਰਚਦਾ ਸੀ। ਉਸ ਨੂੰ ਰਾਜਾ ਭੀਮ ਚੰਦ ਦੀ ਵਧਦੀ ਹੋਈ ਸ਼ਕਤੀ ਇੱਕ ਅੱਖ ਨਹੀਂ ਸੀ ਭਾਉਂਦੀ। ਹੁਣ ਜਦੋਂ ਭੀਮ ਚੰਦ ਦੇ ਪੁੱਤਰ ਦਾ ਰਿਸ਼ਤਾ ਸ਼੍ਰੀਨਗਰ ਦੇ ਰਾਜਾ ਫਤਿਹ ਸ਼ਾਹ ਦੀ ਧੀ ਨਾਲ ਹੋ ਗਿਆ, ਤਾਂ ਕਿਰਪਾਲ ਚੰਦ ਨੂੰ ਫਿਕਰ ਹੋਈ ਕਿ ਭੀਮ ਚੰਦ ਦਾ ਧਨ ਬਲ ਹੋ ਵੱਧ ਜਾਏਗਾ। ਉਹ ਸੋਚਣ ਲੱਗਾ, ਭੀਮ ਚੰਦ ਦਾ ਕਿਸੇ ਰਾਜੇ ਨਾਲ ਮੱਥਾ ਲਵਾ ਦੇਵੇ ਜਿਸ ਨਾਲ ਉਹਦੀ ਸ਼ਕਤੀ ਕਮਜ਼ੋਰ ਹੋ ਜਾਵੇ। ਉਸ ਨੂੰ ਪਤਾ ਲੱਗ ਚੁੱਕਾ ਸੀ ਕਿ ਭੀਮ ਚੰਦ ਦਾ ਅਨੰਦਪੁਰ ਦੇ ਸਤਿਗੁਰਾਂ ਦੇ ਨਾਲ ਵਿਗਾੜ ਹੋ ਗਿਆ ਹੈ ਅਤੇ ਭੀਮ ਚੰਦ ਸੜਿਆ ਬਲਿਆ ਬੈਠਾ ਹੈ। ਉਹਨੇ ਸਲਾਹ ਬਣਾਈ, ਕਿਸੇ ਤਰ੍ਹਾਂ ਭੀਮ ਚੰਦ ਨੂੰ ਗੁਰੂ ਜੀ ਦੇ ਵਿਰੁੱਧ ਅਤੇ ਗੁਰੂ ਸਾਹਿਬ ਜੀ ਨੂੰ ਭੀਮ ਚੰਦ ਦੇ ਖਿਲਾਫ ਭੜਕਾਇਆ ਜਾਵੇ ਅਤੇ ਦੋਨਾਂ ਵਿਚਾਲੇ ਲੜਾਈ ਕਰਵਾ ਦਿੱਤੀ ਜਾਵੇ। ਕਿਰਪਾਲ ਚੰਦ ਕਟੋਚੀਆ ਗੁਰੂ ਸਾਹਿਬ ਜੀ ਦੀ ਸੂਰਬੀਰਤਾ ਅਤੇ ਸੈਨਾ ਸੰਗਠਨ ਬਾਰੇ ਸੁਣ ਚੁੱਕਾ ਸੀ। ਉਸ ਨੂੰ ਯਕੀਨ ਸੀ ਕਿ ਜੇ ਇਹਨਾਂ ਦੇ ਵਿਚਕਾਰ ਯੁੱਧ ਹੋਇਆ ਤਾਂ ਭੀਮ ਚੰਦ ਦਾ ਨੁਕਸਾਨ ਹੋਵੇਗਾ ਅਤੇ ਉਸ ਦੀ ਤਾਕਤ ਘਟ ਜਾਵੇਗੀ ਤੇ ਉਸ ਦੀ ਹਾਰ ਵੀ ਹੋ ਸਕਦੀ ਹੈ। ਇਸ ਕਾਰਨ ਕਰਕੇ ਸ਼੍ਰੀਨਗਰ ਦਾ ਰਾਜਾ ਆਪਣੀ ਧੀ ਦਾ ਰਿਸ਼ਤਾ ਤੋੜ ਵੀ ਸਕਦਾ ਹੈ ਅਤੇ ਦੋਨਾਂ ਪਾਸਿਓਂ ਭੀਮ ਚੰਦ ਕਮਜ਼ੋਰ ਹੋ ਜਾਵੇਗਾ। ਇਹ ਸਲਾਹ ਕਰਕੇ ਰਾਜਾ ਕਿਰਪਾਲ ਚੰਦ ਨੇ ਭੀਮ ਚੰਦ ਨੂੰ ਪੱਤਰ ਲਿਖਿਆ ਕਿ ਮੈਨੂੰ ਖਬਰ ਲੱਗੀ ਹੈ ਤੁਹਾਡੇ ਰਾਜ ਵਿੱਚ ਰਹਿਣ ਵਾਲੇ ਗੁਰੂ ਗੋਬਿੰਦ ਰਾਏ ਜੀ ਬੜੀ ਭਰੀ ਸੈਨਾ ਇਕੱਤਰ ਕਰ ਰਹੇ ਹਨ। ਉਹ ਸ਼ਾਹੀ ਠਾਠ ਬਾਠ ਨਾਲ ਰਹਿੰਦੇ ਹਨ, ਰਾਜਿਆਂ ਵਾਂਗ ਦਰਬਾਰ ਲਾਉਂਦੇ ਹਨ, ਲੋਕਾਂ ਪਾਸੋਂ ਨਜ਼ਰਾਨੇ ਭੇਟਾਂ ਲੈਂਦੇ ਹਨ ਤੇ ਮੈਂ ਇਹ ਵੀ ਸੁਣਿਆ ਹੈ ਕਿ ਉਹ ਤੁਹਾਨੂੰ ਰਾਜੇ ਹੁੰਦਿਆਂ ਹੋਇਆਂ ਵੀ ਖਾਤਰ ਵਿੱਚ ਨਹੀਂ ਲਿਆਉਂਦੇ ਤੇ ਤੁਹਾਡੀ ਅਵਗਿਆ ਕਰਦੇ ਹਨ। ਤੁਸੀਂ ਉਹਨਾਂ ਪਾਸੋਂ ਕੋਈ ਹਾਥੀ ਮੰਗਿਆ ਸੀ ਤੇ ਉਹਨਾਂ ਨੇ ਤੁਹਾਨੂੰ ਇਨਕਾਰ ਕਰ ਦਿੱਤਾ ਸੀ। ਇਹ ਵੀ ਤੁਹਾਡਾ ਘੋਰ ਅਪਮਾਨ ਹੈ।
ਤੁਸੀਂ ਤਾਂ ਰਾਜਪੂਤ ਜਾਤੀ ਦੇ ਹੋ ਤੇ ਉਹ ਇੱਕ ਸਾਧੂ ਸੰਨਿਆਸੀ ਹੈ, ਜੋ ਕਿ ਪਰਜਾ ਦੀ ਹੈਸੀਅਤ ਰੱਖਦਾ ਹੈ, ਤੇ ਉਹ ਤੁਹਾਡੇ ਨਾਲ ਇਸ ਤਰ੍ਹਾਂ ਦਾ ਵਰਤਾਰਾ ਕਰੇ, ਇਹ ਚੰਗੀ ਗੱਲ ਨਹੀਂ ਹੈ। ਨੀਤੀ ਕਹਿੰਦੀ ਹੈ, ਸ਼ਤਰੂ ਨੂੰ ਤਾਕਤਵਰ ਹੋਣ ਤੋਂ ਪਹਿਲਾਂ ਹੀ ਤਬਾਹ ਕਰ ਦਿਓ। ਤੁਹਾਨੂੰ ਵੀ ਕਿਸੇ ਪ੍ਰਕਾਰ ਕੋਈ ਕਾਰਜ ਕਰਨਾ ਚਾਹੀਦਾ ਹੈ। ਜਿਵੇਂ ਕਿ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਸਮਾ ਸਕਦੀਆਂ, ਇੱਕ ਜੰਗਲ ਵਿੱਚ ਦੋ ਸ਼ੇਰ ਨਹੀਂ ਰਹਿ ਸਕਦੇ, ਇਸ ਤਰ੍ਹਾਂ ਇੱਕ ਰਾਜ ਦੇ ਵਿੱਚ ਦੋ ਰਾਜੇ ਨਹੀਂ ਰਹਿ ਸਕਦੇ। ਗੋਬਿੰਦ ਰਾਏ ਜਿਸ ਢੰਗ ਨਾਲ ਵਿਚਰ ਰਹੇ ਹਨ, ਉਸ ਤੋਂ ਪ੍ਰਗਟ ਹੁੰਦਾ ਹੈ ਕਿ ਉਹ ਆਪਣਾ ਰਾਜ ਸਥਾਪਿਤ ਕਰਨਾ ਚਾਹੁੰਦੇ ਹਨ। ਨਹੀਂ ਤਾਂ ਉਹਨਾਂ ਨੂੰ ਐਡੀ ਵੱਡੀ ਫੌਜ ਰੱਖਣ ਦੀ ਕੀ ਲੋੜ ਸੀ? ਉਸ ਦੇ ਇਰਾਦਿਆਂ ਤੋਂ ਕੇਵਲ ਤੁਹਾਡੇ ਰਾਜ ਨੂੰ ਹੀ ਖਤਮ ਖਤਰਾ ਨਹੀਂ ਹੋ ਸਕਦਾ, ਸਗੋਂ ਸਾਰੇ ਪਹਾੜੀ ਰਾਜਿਆਂ ਨੂੰ ਵੀ ਹੋ ਸਕਦਾ ਹੈ। ਇਸ ਲਈ ਇਸ ਦਾ ਇਲਾਜ ਹੁਣੇ ਹੀ ਕੀਤਾ ਜਾਵੇ ਤੇ ਗੁਰੂ ਜੀ ਨਾਲ ਯੁੱਧ ਵੀ ਕਰਨਾ ਪੈ ਜਾਵੇ ਤਾਂ ਵੀ ਆਪਾਂ ਪਿੱਛੇ ਨਹੀਂ ਹਟਣਾ, ਤੇ ਮੈਂ ਤੁਹਾਡੀ ਹਰ ਤਰ੍ਹਾਂ ਦੀ ਸਹਾਇਤਾ ਦੇਣ ਲਈ ਤਿਆਰ ਹਾਂ। ਕਿਰਪਾਲ ਚੰਦ ਦਾ ਪੱਤਰ ਪੜ੍ਹ ਕੇ ਭੀਮ ਚੰਦ ਹੋਰ ਸੋਚਵਾਨ ਹੋ ਗਿਆ। ਉਸ ਨੂੰ ਲੱਗਿਆ ਕਿਰਪਾਲ ਚੰਦ ਨੇ ਉਸ ਨੂੰ ਵਿਅੰਗ ਕੀਤਾ ਹੈ ਕਿ ਮੈਂ ਇੱਕ ਸਧਾਰਨ ਸੰਨਿਆਸੀ ਤੋਂ ਹਾਥੀ ਦੀ ਮੰਗ ਤੇ ਪੂਰਾ ਉਤਰ ਨਹੀਂ ਸਕਿਆ। ਪਰ ਉਸ ਦਾ ਗੁੱਸਾ ਕਿਰਪਾਲ ਚੰਦ ਦੀ ਥਾਂ ਤੇ ਗੁਰੂ ਜੀ ਉੱਤੇ ਹੀ ਨਿਕਲਿਆ ਕਿ ਜੇਕਰ ਮੈਨੂੰ ਹਾਥੀ ਦੇ ਦਿੰਦੇ ਤਾਂ ਮੇਰੀ ਦੂਜੇ ਰਾਜਿਆਂ ਦੇ ਸਾਹਮਣੇ ਬਦਨਾਮੀ ਨਾ ਹੁੰਦੀ। ਉਸ ਨੇ ਮਨ ਵਿੱਚ ਨਿਸ਼ਚਾ ਕਰ ਲਿਆ ਕਿ ਯੋਗ ਸਮਾਂ ਆਉਣ 'ਤੇ ਮੈਂ ਗੁਰੂ ਜੀ ਕੋਲੋਂ ਆਪਣੀਆਂ ਪਸੰਦ ਦੀਆਂ ਚੀਜ਼ਾਂ ਸਾਰੀਆਂ ਪ੍ਰਾਪਤ ਕਰਕੇ ਹੀ ਰਹਾਂਗਾ, ਭਾਵੇਂ ਮੈਨੂੰ ਜੰਗ ਹੀ ਕਿਉਂ ਨਾ ਕਰਨੀ ਪੈ ਜਾਵੇ। ਕਾਂਗੜੇ ਵਾਲੇ ਨੂੰ ਉਸਨੇ ਆਪਣੀ ਗੱਲ ਰੱਖਣ ਲਈ ਲਿਖ ਕੇ ਭੇਜਿਆ ਕਿ ਮੈਂ ਗੁਰੂ ਵੱਲੋਂ ਬੇਫਿਕਰ ਨਹੀਂ ਹਾਂ, ਮੈਂ ਉਹਨਾਂ ਦੀਆਂ ਸਰਗਰਮੀਆਂ 'ਤੇ ਨਜ਼ਰ ਰੱਖ ਰਿਹਾ ਹਾਂ, ਜਿਸ ਵੇਲੇ ਵੀ ਲੋੜ ਹੋਈ ਯੋਗ ਕਾਰਵਾਈ ਹੋਵੇਗੀ। ਦੂਜੇ ਪਾਸੇ ਕਿਰਪਾਲ ਚੰਦ ਕਟੋਚੀਏ ਨੇ ਗੁਰੂ ਜੀ ਨੂੰ ਵੀ ਇਸੇ ਤਰ੍ਹਾਂ ਦਾ ਪੱਤਰ ਲਿਖ ਕੇ ਭੇਜਿਆ ਕਿ ਮੈਂ ਸੁਣਿਆ ਹੈ ਰਾਜਾ ਭੀਮ ਚੰਦ ਤੁਹਾਨੂੰ ਬੇਮਤਲਬ ਤੰਗ ਕਰ ਰਿਹਾ ਹੈ। ਭੀਮ ਚੰਦ ਬੜਾ ਮੂਰਖ ਹੈ, ਉਸ ਨੂੰ ਤਾਂ ਇਸ ਗੱਲ 'ਤੇ ਗਰਵ ਹੋਣਾ ਚਾਹੀਦਾ ਹੈ ਕਿ ਆਪ ਜੀ ਵਰਗੇ ਪੂਜਨੀਕ ਗੁਰੂ, ਮਹਾਨ ਕਰਮਯੋਗੀ ਉਸ ਦੇ ਰਾਜ ਨੂੰ ਪਵਿੱਤਰ ਕਰ ਰਹੇ ਹਨ। ਇਸ ਦੀ ਥਾਂ 'ਤੇ ਉਹ ਆਪ ਪਾਸੋਂ ਸੰਗਤਾਂ ਦੀਆਂ ਸ਼ਰਧਾ ਭਗਤੀ ਨਾਲ ਭੇਟਾ ਕੀਤੀਆਂ ਹੋਈਆਂ ਸੁਗਾਤਾਂ ਵੀ ਮੰਗਦਾ ਹੈ। ਤੁਸੀਂ ਮਹਾਂਬਲੀ ਕਰਨੀ ਵਾਲੇ ਹੋ, ਹਰ ਗੱਲ ਦੇ ਸਮਰੱਥ ਹੋ। ਆਪ ਨੂੰ ਇਸ ਖੋਟੀ ਮੱਤ ਵਾਲੇ ਰਾਜੇ ਨੂੰ ਖਾਤਰ ਵਿੱਚ ਲਿਆਉਣ ਦੀ ਲੋੜ ਨਹੀਂ ਹੈ। ਜੋ ਤੁਹਾਡਾ ਮੰਦਾ ਚਿਤਾਰੇਗਾ ਤਾਂ ਉਹ ਆਪ ਹੀ ਦੁਖੀ ਹੋਵੇਗਾ। ਪਰ ਸਤਿਗੁਰੂ ਜੀ ਇਹ ਪੱਤਰ ਪੜ੍ਹ ਕੇ ਦਿਲ ਵਿੱਚ ਹੱਸੇ। ਇਸ ਪ੍ਰਕਾਰ ਦੀਆਂ ਰਾਜਸੀ ਚਾਲਾਂ ਆਪ ਜੀ ਦੇ ਅੱਗੇ ਬੱਚਿਆਂ ਦੀ ਖੇਡ ਨਾਲੋਂ ਵਧੀਆ ਕੋਈ ਨਹੀਂ ਸਨ। ਉਹਨਾਂ ਨੇ ਕਿਰਪਾਲ ਚੰਦ ਦੇ ਦੂਤ ਨੂੰ ਰਾਜੇ ਦੀ ਹਮਦਰਦੀ ਲਈ ਧੰਨਵਾਦ ਪ੍ਰਗਟ ਕਰਕੇ ਵਿਦਾ ਕਰ ਦਿੱਤਾ। ਦੂਤ ਨੇ ਅਨੰਦਪੁਰ ਵਿੱਚ ਰਹਿ ਕੇ ਗੁਰੂ ਜੀ ਦੀ ਸੂਰਬੀਰਤਾ, ਬੁੱਧੀਮੱਤਾ ਅਤੇ ਸਰਬੱਗਤਾ ਦੀਆਂ ਜੋ ਗੱਲਾਂ ਸੁਣੀਆਂ ਅਤੇ ਉਹਨਾਂ ਦਾ ਤੇਜ ਪ੍ਰਤਾਪ ਵੇਖਿਆ, ਤੇ ਜਾ ਕੇ ਉਸ ਦਾ ਹੱਲ ਰਾਜੇ ਕਿਰਪਾਲ ਚੰਦ ਨੂੰ ਦੱਸਿਆ ਤਾਂ ਬੜਾ ਹੈਰਾਨ ਹੋਇਆ। ਉਹ ਜਾਣ ਗਿਆ ਸਤਿਗੁਰੂ ਜੀ ਅੰਤਰਜਾਮੀ ਹਨ, ਉਹਨਾਂ ਨਾਲ ਕੋਈ ਦੁਨਿਆਵੀ ਚਾਲ ਨਹੀਂ ਚੱਲ ਸਕਦੀ। ਉਸ ਨੇ ਹੁਣ ਰਾ ਸਾਰਾ ਜ਼ੋਰ ਭੀਮ ਚੰਦ ਨੂੰ ਭੜਕਾਉਣ ਲਈ ਲਾ ਦਿੱਤਾ। ਉਸ ਨੇ ਸਮਝ ਲਿਆ ਕਿ ਸਤਿਗੁਰੂ ਜੀ ਦੇ ਹੱਥੋਂ ਮਾਰ ਖਾ ਕੇ ਭੀਮ ਚੰਦ ਦਾ ਜ਼ੋਰ ਟੁੱਟ ਜਾਵੇਗਾ ਅਤੇ ਮੈਨੂੰ ਆਪਣੇ ਪੈਰ ਪਸਾਰਨ ਦਾ ਮੌਕਾ ਮਿਲ ਜਾਵੇਗਾ। ਇਸ ਤਰ੍ਹਾਂ ਰਾਜੇ ਨੇ ਭੀਮ ਚੰਦ ਨੂੰ ਬਹੁਤ ਹੀ ਭੜਕਾਇਆ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।